ਰੂੜੀ ਸੁੱਟਣ ਨੂੰ ਲੈ ਕੇ ਹੋਇਆ ਝਗੜਾ, ਝਗੜੇ ਵਿੱਚ ਗੋਲੀ ਵੀ ਚੱਲੀ ਅਤੇ ਇੱਕ ਜ਼ਖਮੀ ਵੀ ਹੋ ਗਿਆ। ਪੁਲਿਸ ਵੱਲੋਂ ਬਣਦੀ ਕਾਰਵਾਈ ਨਾ ਕਰਨ ਤੇ ਪੁਲਿਸ ਥਾਣਾ ਘਰਿੰਡਾ ਅੱਗੇ ਧਰਨਾ ਲਾਇਆ ਗਿਆ। ਪਿੰਡਾਂ ਵਿੱਚ ਆਮ ਹੀ ਗੱਲ ਹੋ ਗਈ ਹੈ। ਉਹਨਾਂ ਨੇ ਦੱਸਿਆ ਕਿ ਪਾਣੀ ਦੇ ਵਿਕਾਸ ਅਤੇ ਰੂੜੀ ਸੁੱਟਣ ਨੂੰ ਲੈ ਕੇ ਆਮ ਹੀ ਝਗੜੇ ਹੁੰਦੇ ਰਹਿੰਦੇ ਹਨ। ਇਸੇ ਤਰ੍ਹਾਂ ਪਿੰਡ ਨੱਥੂਪੁਰਾ ਵਿਖੇ ਰੂੜੀ ਸੁੱਟਣ ਨੂੰ ਲੈ ਕੇ ਦੋ ਧਿਰਾਂ ਵਿਚਕਾਰ ਝਗੜਾ ਹੋ ਗਿਆ, ਜਿਸ ਵਿੱਚ ਬਲਜੀਤ ਸਿੰਘ ਪੁੱਤਰ ਸਤਨਾਮ ਸਿੰਘ ਦੀ ਲੱਤ ਵਿੱਚ ਗੋਲੀ ਲੱਗਣ ਨਾਲ ਉਹ ਜ਼ਖਮੀ ਹੋ ਗਿਆ। ਉਸ ਨੂੰ ਗੁਰੂ ਨਾਨਕ ਦੇਵ ਹਸਪਤਾਲ ਅੰਮ੍ਰਿਤਸਰ ਵਿਖੇ ਦਾਖਲ ਕਰਵਾਇਆ ਗਿਆ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ, ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ। ਜ਼ਖਮੀ ਹੋਣ ਵਾਲੇ ਦੇ ਪਰਿਵਾਰ ਨੇ ਪੁਲਿਸ ਤੇ ਇਲਜ਼ਾਮ ਲਗਾਇਆ ਕਿ ਪੁਲਿਸ ਗੋਲੀ ਚਲਾਉਣ ਵਾਲੇ ਸੁਮਨ ਅਤੇ ਉਸ ਦੇ ਪਿਤਾ ਸਰਬਜੀਤ ਸਿੰਘ ਤੇ ਕਾਰਵਾਈ ਨਹੀਂ ਕਰ ਰਹੇ। ਇਸ ਦੇ ਵਿਰੁੱਧ ਥਾਣਾ ਘਰਿੰਡਾ ਦੇ ਅੱਗੇ ਧਰਨਾ ਲਗਾਇਆ ਗਿਆ। ਇਸੇ ਸੰਬੰਧੀ ਪੁਲਿਸ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਨੇ ਆਖਿਆ ਕਿ ਸੁਮਨਦੀਪ ਸਿੰਘ ਪੁੱਤਰ ਸਰਬਜੀਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਅਗਲੀ ਕਾਰਵਾਈ ਵੀ ਸ਼ੁਰੂ ਕਰ ਦਿੱਤੀ ਹੈ। ਇਸੇ ਮੌਕੇ ਤੇ ਸਤਨਾਮ ਸਿੰਘ, ਗੁਲਜ਼ਾਰ ਸਿੰਘ ਗਿੰਦੀ, ਜਮੈਲ ਸਿੰਘ, ਮਨਜਿੰਦਰ ਸਿੰਘ, ਜੋਗਿੰਦਰ ਸਿੰਘ, ਸ਼ਬੇਗ ਸਿੰਘ, ਜੱਸਾ ਸਿੰਘ, ਹਰਦੇਵ ਸਿੰਘ, ਪ੍ਰਕਾਸ਼ ਸਿੰਘ ਆਦਿ ਹਾਜ਼ਰ ਸਨ।
ਠੀਕ ਹੈ ਸਰ। ਹੁਣ ਤੁਸੀਂ ਮੈਨੂੰ ਦਿਓ ਦਰਖਾਸਤ, ਆਪਾਂ ਉਹਨੂੰ ਇਨਵੈਸਟੀਗੇਟ ਸਾਡੀ ਚੱਲ ਰਹੀ ਹੈ, ਤੁਹਾਡੀ ਇਹ ਵੀਡੀਓ ਆਪਾਂ ਭੇਜ ਦਿੱਤੀ ਹੈ। ਜੇ ਦੇਖੋ ਬਾਪੂ ਹੋਏਗਾ ਜਾਂ ਗੱਲ ਸੁਣੋ। ਹੁਣ ਆ ਬਾਪੂ ਜੀ, ਠੀਕ ਹੈ, ਧਿਆਨ ਨਾਲ, ਤੁਸੀਂ ਸਿਆਣੇ ਮੈਣੇ ਪੜ੍ਹੇ ਲਿਖੇ ਬੰਦੇ ਹੋ। ਇਹ ਬਾਪੂ ਜੀ।
ਮੁਰਦਾਬਾਦ, ਆਮ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਬਜੀਤ ਤੇ ਪਰਚਾ ਕਰੋ। ਸਰਬਜੀਤ ਸਿੰਘ ਦੇ ਪਰਚਾ ਕਰੋ, ਪਰਚਾ ਕਰੋ, ਪਰਚਾ ਕਰੋ, ਪਰਚਾ ਕਰੋ। ਸਰਬਜੀਤ ਸਿੰਘ ਦੇ ਪਰਚਾ ਕਰੋ, ਪਰਚਾ ਕਰੋ।
ਮਾਮਲਾ ਇਹਨਾਂ ਦਾ ਜੀ ਨੱਥੂਪੁਰਾ ਪਿੰਡ ਆ, ਥਾਣਾ ਘਰਿੰਡਾ, ਨਜ਼ਦੀਕ ਭਕਨਾ। ਪੰਚਾਇਤ ਨੇ ਰੂੜੀਆਂ ਦਾ ਥਾਂ ਦਿੱਤਾ ਜੀ ਇਹਨਾਂ ਨੂੰ। ਕਈ ਪਿੰਡਾਂ 'ਚ ਖੱਡੇ ਵੀ ਕਹਿ ਜਾਂਦੇ ਆ, ਕਈ ਪਿੰਡਾਂ 'ਚ ਰੂੜੀਆਂ ਦੇ ਟੋਏ ਵੀ ਕਹਿ ਦਿੰਦੇ ਆ। ਮਤਲਬ ਕਿ ਉਹ ਇਹਨਾਂ ਨੂੰ ਮਿਲੇ ਸੀ। ਉਕਤ ਵਿਅਕਤੀ ਨੇ ਪਹਿਲਾਂ ਜਗ੍ਹਾ ਅੱਧੀ ਮੱਲ ਕੇ ਆਪਣਾ ਬਰਾਂਡਾ ਪਾ ਲਿਆ।
ਕੀ ਨਾਮ ਵਿਅਕਤੀ ਦਾ?
ਵਿਅਕਤੀ ਦਾ ਨਾਂ ਹੈਗਾ ਜੀ ਸਰਬਜੀਤ ਸਿੰਘ, ਨੱਥੂਪੁਰੇ ਦੇ ਰਹਿਣ ਵਾਲਾ ਹੈ। ਉਹਦਾ ਬੇਟਾ ਹੈਗਾ ਜੀ ਸੁਮਨਪ੍ਰੀਤ ਸਿੰਘ। ਇਹਨਾਂ ਨੇ ਜਦੋਂ ਅੱਧਾ ਵੱਲ ਲਿਆ ਤੇ ਆਂਦੇ ਵੀ ਯਾਰ ਅਸੀਂ ਰੂੜੀ ਕਿੱਥੇ ਸੁੱਟਾਂਗੇ, ਇਹ ਰੂੜੀ ਤੋਂ ਉਹਨਾਂ ਉਹਨਾਂ ਰੂੜੀ ਖਿਲਾਰਤੀ ਆ। ਇਹ ਨਾ ਆਖਿਆ ਵੀ ਨਾ ਇਦਾਂ ਕਰੋ, ਅਸੀਂ ਮਾਤੜ ਬੰਦੇ ਆ, ਅਸੀਂ ਕਿੱਥੇ ਜਾਈਏ। ਉਹਨਾਂ ਨੇ ਆਪਣਾ ਲਾਇਸੈਂਸੀ ਰਿਵਾਲਵਰ ਲਿਆਂਦਾ। ਪਿਓ ਨੇ ਆਖਿਆ ਮਾਰਦੇ ਇਹਨੂੰ ਗੋਲੀ, ਜਾਤੀ ਸ਼ਬਦ ਯੂਜ਼ ਕੀਤੇ ਆ ਜੀ। ਤੇ ਪੁੱਤ ਨੇ ਸੁਮਨਪ੍ਰੀਤ ਨੇ ਛੇ ਫਾਇਰ ਕੀਤੇ ਆ, ਦੋ ਬੁਲਟ ਮੁੰਡੇ ਦੀ ਲੱਤ 'ਚ ਲੱਗੇ ਆ। ਮੁੰਡਾ ਗੁਰੂ ਨਾਨਕ ਹਸਪੀਟਲ ਜ਼ੇਰੇ ਇਲਾਜ ਆ। ਪੁਲਿਸ ਨੇ ਐਫ ਆਈ ਆਰ ਜ਼ਰੂਰ ਕੀਤੀ ਆ, ਪਰ ਸੁਮਨਪ੍ਰੀਤ ਇਕੱਲੇ ਤੇ ਕੀਤੀ ਆ, ਉਹਦੇ ਫਾਦਰ ਤੇ ਪੁਲਿਸ ਐਫ ਆਈ ਆਰ ਨਹੀਂ ਕਰ ਰਹੀ। ਇਹਨਾਂ ਦੀ ਗਰੀਬਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ।
ਅਸੀਂ ਇਹ ਚਾਹੁੰਦੇ ਹਾਂ ਕਿ ਉਕਤ ਵਿਅਕਤੀ ਦੇ ਪਿਓ ਤੇ ਵੀ ਕਾਰਵਾਈ ਕੀਤੀ ਜਾਵੇ ਜਿਹਨੇ ਲਲਕਾਰਾ ਮਾਰਿਆ, ਉਹਦੇ ਤੇ ਵੀ ਐਫ ਆਈ ਆਰ ਬਰਾਬਰ ਦੀ ਕੀਤੀ ਜਾਵੇ, ਲਾਇਸੈਂਸ ਜ਼ਬਤ ਕੀਤਾ ਜਾਵੇ, ਅਸਲਾ ਜਮ੍ਹਾਂ ਕੀਤਾ ਜਾਵੇ, ਬੰਦਿਆਂ ਦਾ ਮੈਡੀਕਲ ਕਰਾ ਕੇ ਜੇਲ੍ਹ ਭੇਜੇ ਜਾਵੇ। ਇਹ ਪਰਿਵਾਰ ਨੂੰ ਸੰਤੁਸ਼ਟੀ ਹੈ ਜੀ। ਅੱਜ ਅਸੀਂ ਧਰਨਾ ਲਾਇਆ ਜੀ। ਬਸ ਸਾਨੂੰ ਇਹੋ ਕਿਹਾ ਜਾਂਦਾ ਇਨਵੈਸਟੀਗੇਸ਼ਨ ਕਰਕੇ ਫਿਰ ਉਹਦੇ ਫਾਦਰ ਸਾਹਿਬ ਨੂੰ ਪਾਵਾਂਗੇ, ਜਦੋਂ ਕਿ ਉਹ ਇਮੀਡੀਏਟਲੀ ਪਾਉਣਾ ਬਣਦਾ। ਬਸ ਸਾਨੂੰ ਪੁਲਿਸ ਇਹ ਕਹੀ ਜਾਂਦੀ ਕਿ ਇਨਵੈਸਟੀਗੇਸ਼ਨ ਕਰਾਂਗੇ। ਜਦੋਂ ਐਫ ਆਈ ਆਰ ਹੋ ਗਈ, F I R the copy ਮਿਲ ਗਈ, ਬੰਦਾ ਨਾ ਬਾਹਰ ਕੱਢ ਦੇਣਾ, ਇਨਵੈਸਟੀਗੇਸ਼ਨ ਕਾਹਦੀ ਹੈ ਜੀ? ਇੱਥੇ ਗਰੀਬਾਂ ਦੀ ਕੋਈ ਚੱਲਦੀ ਨਹੀਂ ਗੀ। ਮੰਨ ਲਓ ਕਿ ਇਹ ਜਿਹੜਾ ਤਾਂ ਮੰਨ ਲਓ ਕਿ ਤਕੜੇ ਬੰਦੇ ਆ, ਉਹਨਾਂ ਦੀ ਚੱਲਦੀ ਹੈ ਜੀ। ਉਹ ਪੈਸੇ ਵਾਲੇ ਬੰਦੇ ਆ, ਇਹ ਗਰੀਬ ਬੰਦੇ ਆ, ਦਿਹਾੜੀ ਕਰਦੇ ਆ ਜੀ। ਉਹਨਾਂ ਦੀ ਦਸ ਵੀਹ ਕਿੱਲੇ ਪੈਲੀ ਆ, ਉਹ ਧੱਕਾ ਕਰਦੇ ਆ, ਸਰਕਾਰ ਦੇ ਲਾਗੇ ਆ ਜੀ। ਉਹ ਸਰਕਾਰ ਦੇ ਲਾਗੇ ਆ। ਬਾਕੀ ਇਹਨਾਂ ਦੇ ਘਰ ਖਲੋ ਗਏ, ਉਹ ਕਹਿ ਕੇ ਆਇਆ ਕਿ ਭਾਵੇਂ ਮੇਰਾ ਦਸ ਲੱਖ ਰੁਪਈਆ ਲੱਗ ਜੇ, ਮੈਨੂੰ ਨਹੀਂ ਕੁਛ ਹੁੰਦਾ, ਤੇ ਮੈਂ ਭਾਵੇਂ ਇੱਕ ਅੱਧੇ ਨੂੰ ਹੋਰ ਠੋਕਦਾ। ਤੇ ਸਾਡੀ ਮੰਗ ਇਹ ਆ ਕਿ ਲਾਇਸੈਂਸ ਜ਼ਬਤ ਹੋਣਾ ਚਾਹੀਦਾ, ਇਮੀਡੀਏਟਲੀ ਉਹਦੇ ਪਿਓ ਤੇ ਪਰਚਾ ਹੋਵੇ ਤੇ ਅਸੀਂ ਉੱਠਾਂਗੇ, ਨਹੀਂ ਤੇ ਅਸੀਂ ਅਣਮਿੱਥੇ ਲਈ ਬੈ- ਸਮੇਂ ਲਈ ਇੱਥੇ ਬੈਠੇ ਆ, ਜਦੋਂ ਕਾਰਵਾਈ ਉਦੋਂ ਉੱਠ ਲਓ।
ਤਰ੍ਹਾਂ ਸੀਗਾ ਕਿ ਆ ਲਾਗੇ ਨਾ ਪਿੰਡ ਪੈਂਦਾ ਹੈਗਾ ਆਪਣਾ ਨੱਥੂਪੁਰਾ, ਉੱਥੇ ਰਾਤ ਨੂੰ ਫਾਇਰਿੰਗ ਇੰਸੀਡੈਂਟ ਹੋਇਆ ਸੀਗਾ, ਜਿਹਦੇ ਵਿੱਚ ਅਹ, ਇੱਕ ਸ਼ਖਸ ਦੇ ਬਲਜੀਤ ਦੇ ਲੱਤ ਤੇ ਗੋਲੀ ਲੱਗ ਜਾਂਦੀ ਹੈ। ਉਹ ਤੋਂ ਬਾਅਦ ਆਪਾਂ ਰਾਤ ਨੂੰ ਜੋ ਬਣਦੀਆਂ ਧਾਰਾਂ ਤਹਿਤ ਪਰਚਾ ਦਰਜ ਕਰ ਦਿੱਤਾ ਸੀਗਾ। ਅੱਜ ਸਵੇਰੇ ਬੰਦਾ ਜਿਹੜਾ ਹੈਗਾ ਉਹ ਆਪਾਂ ਅਰੈਸਟ ਵੀ ਕਰ ਲਿਆ, ਜਿਹੜਾ ਮੇਨ ਅਕਿਊਜ਼ ਸੀਗਾ ਸੁਮਨਦੀਪ ਸਿੰਘ। ਔਰ ਇਹਨਾਂ ਦੀ ਆਪਣੇ ਘਰ ਵਾਲਿਆਂ ਦੀ ਸੀਗੀ ਕਿ ਸਾਡੇ ਨਾਲ ਧੱਕੇ ਨਾਲ ਕੋਈ ਹੋਰ ਉਹ ਆਪਣਾ ਕੋਈ ਪਰਚਾ ਪੁਰਚਾ ਬਣਾ ਕੇ ਜਾਂ ਵਾਟਐਵਰ ਕਿਸੇ ਤਰੀਕੇ ਨਾਲ ਗਲਤ ਮੈਡੀਕਲ ਲੈ ਕੇ ਸਾਡੇ ਤੋਂ ਕੋਈ ਕਾਰਵਾਈ ਨਾ ਕਰਾਉਣੀ ਚਾਹਵੇ। ਲੇਕਿਨ ਇਹਨਾਂ ਨੂੰ ਆਸ਼ਵਾਸਨ ਦਵਾਇਆ ਚੰਗੀ ਤਰ੍ਹਾਂ ਵੀ ਤੁਹਾਡੇ ਉੱਪਰ ਸਾਨੂੰ ਪਤਾ ਵੀ ਉਹ ਇੰਸੀਡੈਂਟ ਕੀ ਹੋਇਆ, ਕਿਸ ਤਰ੍ਹਾਂ ਹੋਇਆ, ਕੋਈ ਐਸੀ ਵੈਸੀ ਜਿਹੜੀ ਹੈ ਗਲਤ ਕਾਰਵਾਈ ਨਹੀਂ ਹੋਈ।
ਚਾਰ ਤੋਂ ਪੰਜ ਫਾਇਰ ਹੁੰਦੇ ਨੇ, ਜਿਹੜਾ ਜ਼ਖਮੀ ਨੌਜਵਾਨ ਹੁੰਦਾ ਉਹਦੀ ਹਾਲਤ ਕਿਵੇਂ ਹੈ?
ਔਰ ਨਹੀਂ, ਬੰਦਾ ਠੀਕ ਹੈ, ਸੇਫ।
ਤੇ ਪਰਿਵਾਰ ਦਾ ਕਹਿਣਾ ਹੈ ਕਿ ਉਹਦਾ ਪਿਓ, ਜਿਹੜਾ ਲੜਕੇ ਨੇ ਗੋਲੀ ਚਲਾਈ, ਉਹਦਾ ਪਿਓ ਵੀ ਨਾਲ ਸੀ, ਜਿਹੜਾ ਕਿ ਰਿਵੋਲਵਰ ਹੈ ਉਹ ਪਿਓ ਦੇ ਨਾਂ ਤੇ ਹੈ।
ਮੈਂ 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 ਦੱਸਣ ਲੱਗਾ ਤੁਹਾਨੂੰ ਜੀ, ਉਹ ਮਸਲਾ ਮੈਂ ਪਹਿਲਾਂ ਵੀ ਤੁਹਾਨੂੰ ਬ੍ਰਦਰ ਕਹਿ ਦਿੱਤਾ, ਅੰਡਰ ਇਨਵੈਸਟੀਗੇਸ਼ਨ ਹੈ। ਉਹਨਾਂ ਦੀ ਦਰਖਾਸਤ ਵੀ ਲੈਣ ਲੱਗੇ ਆ। ਜੋ ਵੀ ਤੱਥ ਸਾਹਮਣੇ ਆਉਣਗੇ, ਬਿਲਕੁਲ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਕੇ ਜੋ ਬਣਦਾ ਹੋਊਗਾ ਅਰੈਸਟ ਪੈ ਜਾਏਗੀ, ਜੇ ਨਹੀਂ ਹੋਵੇਗਾ ਤਾਂ ਨਜਾਇਜ਼ ਧੱਕੇ ਨਾਲ ਪਾਵਾਂਗੇ ਵੀ ਨਹੀਂ। ਠੀਕ ਹੈ।
ਹੁਣ ਕਿਹੜੀ ਕਿਹੜੀ ਧਾਰਾ ਤਹਿਤ ਮਾਮਲਾ ਦਰਜ ਕੀਤਾ ਗਿਆ?
ਤਿੰਨ ਸੌ ਸੱਤ ਪੱਚੀ ਚੁਰੰਜਾ ਸਤਾਈ ਅੱਠ ਦੇ ਤਹਿਤ ਪਰਚਾ ਦਰਜ ਕਰ ਦਿੱਤਾ ਜੀ।
ਕਿੰਨੇ ਬੰਦਿਆਂ ਤੇ ਸਰ?
ਫਿਲਹਾਲ ਤੇ ਜਿਹੜਾ ਮੇਨ ਅਕਿਊਜ਼ ਸੀਗਾ ਉਹਦੇ ਖਿਲਾਫ ਪਰਚਾ ਦਰਜ ਕੀਤਾ ਹੈ। ਲੇਕਿਨ ਅ, ਪਰਿਵਾਰ ਵਾਲਿਆਂ ਦੇ ਜਿਹੜਾ ਪੱਖ ਸੀਗਾ ਉਹਨੂੰ ਵੀ ਸੁਣਨ ਵਾਸਤੇ ਆਪਾਂ ਨੇ ਦਰਖਾਸਤ ਲੈ ਲਈ ਹੈ।
ਠੀਕ ਹੈ।
ਸਰ, ਜਿਹੜਾ Revolver ਹੈ ਇਹ ਆਪਣਾ ਇੱਕ ਨੰਬਰ ਦਾ ਜਾਂ ਉਹਨਾਂ ਦਾ ਆਪਣਾ ਵਾ ਲਾਇਸੈਂਸ?
Thank you. ਨਹੀਂ, ਰਿਵਾਲਵਰ ਲਾਇਸੈਂਸ ਹੀ ਹੈ, ਲੇਕਿਨ ਉਹਨੂੰ ਆਪਾਂ ਹੁਣ ਕੈਂਸਲੇਸ਼ਨ ਵਾਸਤੇ ਅੱਜ ਹੀ ਲਿਖ ਕੇ ਭੇਜਣਾ।
ਠੀਕ ਹੈ।
ਸਰ, ਕਿੰਨੇ ਅ, ਖੋਲ ਲੱਭੇ ਆ ਉੱਥੋਂ ਜੀ ਬਰਾ- ਮੌਕੇ ਤੋਂ?
ਉਹ ਰਾਤ ਨੂੰ ਤੇ ਆਪਾਂ ਨੂੰ ਜਦੋਂ ਹਨੇਰਾ ਸੀਗਾ ਉੱਥੋਂ ਤੇ ਇੱਕ ਹੀ ਮਿਲਿਆ ਸੀਗਾ, ਲੇਕਿਨ ਆਪਾਂ ਕਰ ਲੈਂਦੇ ਜਾ ਕੇ ਪੂਰਾ ਵੈਰੀਫਾਈ ਕਰਕੇ। ਇਹ ਦੇਖੋ, ਇਸ ਤਰ੍ਹਾਂ ਨਾ ਕਈ ਵਾਰੀ ਖੋਲ ਜਿਹੜੇ ਆ ਕਿ ਉਹ- ਉਹ ਜਿਹੜੇ ਰਿਵਾਲਵਰ ਦੇ ਖੋਲ ਹੁੰਦੇ, ਪਿਸਟਲ ਦੇ ਖੋਲ ਹੁੰਦੇ ਆ ਨਾ ਜੀ, ਉਹ ਇੱਧਰ ਉੱਧਰ ਹੋ ਜਾਂਦੇ ਨੇ। ਨਾਲੀਆਂ ਸੀਗੀਆਂ, ਘਾਹ ਸੀਗਾ, ਰੂੜੀ ਸੀਗੀ, ਵਟਐਵਰ ਵਾ, ਫਿਰ ਵੀ ਆਪਾਂ ਛਾਣ ਲੈਂਦੇ ਹਾਂ।
ਠੀਕ ਹੈ, ਠੀਕ ਹੈ।